ਨਾਲੇ ਭੈਣ ਜੀ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਮੇਰੀ ਨੂੰਹ ਨੂੰ ਨਾ ਪੂਰੇ ਪੰਜ ਕਿੱਲੇ ਜ਼ਮੀਨ ਦੇ ਆਉਂਦੇ ਆ।
ਪੰਜ ਕਿੱਲੇ ਕਿਤੇ ਜ਼ਮੀਨ ਨੂੰ ਵੇਖ ਕੇ ਨਾ ਰਿਸ਼ਤਾ ਕਰਦੀ, ਘਰ ਵਸਾਉਣੇ ਨਾ ਬੜੇ ਔਖੇ ਹੋ ਜਾਂਦੇ ਆ ਮੁੜ ਕੇ। ਜਿਹੜੀ ਪੰਜ ਕਿੱਲੇ ਲੈ ਕੇ ਆਊਗੀ ਉਹਦੀ ਆਕੜ ਜਿਹੜੀ ਆ ਕਿਤੇ ਘੱਟ ਹੋਊਗੀ।
ਮੈਂ ਤੇ ਗੱਲ ਤਾਂ ਕੀਤੀ ਸੀ, ਹੁਣ ਲਵਲੀ ਦਾ ਬਾਹਰ ਜਾਣ ਦਾ ਵੀ ਗੱਲਬਾਤ ਬਣੀ ਆ, ਸਾਨੂੰ ਉਹਨੇ ਦੱਸਿਆ ਨਹੀਂ, ਸਾਨੂੰ ਕਿੰਨਾ ਦੁੱਖ ਲੱਗਾ ਵਾ ਤੇ ਲਵਲੀ ਨੇ ਭੂਆ ਨੂੰ ਦੱਸਿਆ ਤੇ ਸਾਨੂੰ ਲਾਗੇ ਗਵਾਂਢ ਨਹੀਂ ਦੱਸਿਆ।
ਚੱਲ ਨਾ ਘਰ ਦਾ ਥੋੜਾ ਸਾਫ ਸਫਾਈ ਦਾ ਕੰਮ ਤਾਂ ਹੋ ਗਿਆ ਆ, ਤੇ ਇਦਾਂ ਕਰਨੀ ਆ ਵੀ ਉਧਰੋਂ ਹੋ ਹੀ ਆਉਣੀ ਆ ਇਹਨਾਂ ਦੇ ਆਉਂਦਿਆਂ ਤੱਕ, ਮੁੜ ਕੇ ਇਹਨਾਂ ਨੇ ਨਾ ਕਾਹਲੀ ਪਾ ਲੈਣੀ ਆ।
ਆਜੋ ਭੈਣ ਜੀ, ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਚਲ ਆ ਜਾ, ਪਾਣੀ ਉੱਥੋਂ ਪੀਤਾ ਹੀ ਆ ਤੇ।
ਚਲ ਕੋਈ ਨਹੀਂ, ਮੈਂ ਲਿਆਉਂਦੀ ਆ, ਬੈਠੋ ਤੁਸੀਂ।
ਸੁਖਜਿੰਦਰ ਤਾਂ ਕਿਤੇ ਦਿਸਿਆ ਨਹੀਂ ਗਾ, ਤੇ ਇਹ ਤੇ ਕਹਿਣ ਡਈ ਘਰੇ ਹੀ ਆ। ਮੈਂ ਵੇਖਣ ਡਈ ਹਾਂ, ਮੈਂ ਦਿਸਿਆ ਨਹੀਂ ਗਾ ਸੁਖਜਿੰਦਰ, ਤੂੰ ਤਾਂ ਕਹਿਣ ਡਈ ਘਰੇ ਹੀ ਆ।
ਇੱਥੇ ਹੀ ਆ, ਅੰਦਰ ਲੰਮੇ ਪਏ ਆ, ਮਾਰਨੀ ਆਵਾਜ਼। ਹੋਰ ਸੁਣਾਓ, ਸਭ ਠੀਕ ਠਾਕ ਆ?
ਅੱਛਾ ਅੱਛਾ, ਹਾਂ ਠੀਕ ਠਾਕ ਵਧੀਆ।
ਅੱਛਾ ਅੱਛਾ,
ਮੈਂ ਕਿਹਾ ਚੱਲ ਇਹਨਾਂ ਨੇ ਨਾ ਘੜੀ ਲੱਗ ਜਾਣੀ ਏ ਆਉਂਦੇ ਆਉਂਦੇ ਇਹਨਾਂ ਨੂੰ, ਤੇ ਮੈਂ ਚਲੋ ਹੋ ਹੀ ਆਉਂਦੀ, ਮੁੜ ਕੇ ਆ ਗਏ ਨਾ ਤੇ ਇਹਨਾਂ ਕਾਹਲੇ ਪੈ ਜਾਣਾ ਆ।
ਹਾਂਜੀ, ਆਹੀ ਵੀ ਗੱਲ ਠੀਕ ਆ।
ਤੇ ਹੋਰ ਦਲਜੀਤ ਗਿਆ ਕਿਤੇ?
ਤੇ ਦਲਜੀਤ ਵੀ ਬਾਹਰ ਗਿਆ ਵਾ ਤੇ ਲਵਲੀ ਦਾ ਕੰਮ ਬਣਿਆ?
ਅੱਛਾ,
ਲਵਲੀ ਨੇ ਤਾਂ ਦੱਸਿਆ ਹੀ ਨਹੀਂ ਭੈਣ ਜੀ।
ਦੱਸਿਆ ਨਹੀਂ? ਮੈਂ ਤੇ ਕਿਹਾ ਸੀ ਦੱਸ ਕੇ ਆਈ ਆਪਣੀ ਤਾਈ ਨੂੰ, ਤਾਏ ਨੂੰ।
ਨਹੀਂ ਨਹੀਂ, ਉਹਨੇ ਨਹੀਂ ਗੱਲ ਕੀਤੀ ਭੈਣ ਜੀ।
ਹਾਂ
ਦੱਸਿਆ ਤਾਂ ਉਹਨੇ ਹੈਗਾ, ਪਰ ਆਪਣਿਆਂ ਵਾਂਗੂ ਨਹੀਂ ਦੱਸਿਆ, ਬਗਾਨਿਆਂ ਵਾਂਗੂ ਦੱਸਿਆ ਜਦੋਂ ਸਾਰੇ ਕੰਮ ਹੋ ਗਏ। ਚੱਲ ਪਹਿਲਾਂ ਦੱਸਦਾ, ਅਸੀਂ ਕੋਈ ਮਦਦ ਕਰਦੇ, ਪੈਸਾ ਧੇਲਾ ਦਿੰਦੇ, ਕੋਈ ਲੀੜਾ ਕੱਪੜਾ ਬਣਾ ਲੈਂਦਾ ਜਾਂ ਹੋਰ ਕਿਤੇ ਲੋੜ ਹੀ ਉੱਥੇ ਵਰਤ ਲੈਂਦਾ।
ਚੱਲ ਰਮਨ, ਤੁਸੀਂ ਕੀ ਮਦਦ ਕਰਨੀ ਸੀ ਹੁਣ ਨਾ ਜੋ ਬੰਨੇ ਤੇ ਇਹਦੇ ਫੁੱਫੜ ਜੀ ਨੇ ਸਾਰਾ ਜਿਹੜਾ ਕੰਮ ਹੈ ਨਾ ਕੰਪਲੀਟ ਕਰ ਹੀ ਦਿੱਤਾ ਆ, ਹੋ ਹੀ ਗਏ ਸਾਰੇ ਕੰਮ। ਬਾਕੀ ਤੈਨੂੰ ਪਤਾ ਹੀ ਆ ਨਿਆਣਾ ਵਿਚਾਰਾ ਇਕੱਲਾ ਸੀ, ਕਿਸੇ ਵੇਲੇ ਨਹੀਂ ਵੀ ਚੇਤਾ ਰਹਿੰਦਾ, ਟਾਈਮ ਨਹੀਂ ਲੱਗਦਾ ਕਿਸੇ ਵੇਲੇ ਆਉਣ ਦਾ।
ਨਹੀਂ ਨਹੀਂ ਭੈਣ ਜੀ, ਇਦਾਂ ਦੀ ਤਾਂ ਗੱਲ ਕੋਈ ਨਹੀਂ, ਮੁੰਡਿਆਂ ਨਾਲ ਵੀ ਤਾਂ ਤੁਰਿਆ ਹੀ ਫਿਰਦਾ ਸੀਗਾ, ਸਾਡੇ ਵਾਰੀ ਨਹੀਂ ਟਾਈਮ ਲੱਗਦਾ ਉਹਦਾ। ਤੇ ਮੈਂ ਵੀ ਦਲਜੀਤ ਦੀ ਡਈ ਆ ਮੰਗਣੀ ਕਰਨ।
ਮੰਗਣੀ?
ਹਾਂਜੀ।
ਅੱਛਾ,
ਤੇ ਭੈਣ ਮੇਰੀ ਦੱਸ ਪਾਉਣ ਡਈ ਆ, ਕਹਿੰਦੀ ਪਰਿਵਾਰ ਬੜਾ ਵਧੀਆ ਵਾ, ਕੁੜੀ ਸੋਹਣੀ ਆ, ਪੜ੍ਹੀ ਲਿਖੀ ਆ।
ਤੇ ਚੱਲ ਪਹਿਲੋਂ ਇਹਦਾ ਕਿਤੇ ਕੰਮ ਬਣਾ ਲੈਂਦੇ, ਕਿਤੇ ਇਹਨੂੰ ਆਰੇ ਲਾ ਲੈਂਦੇ, ਫੇਰ ਕਰ ਲੈਂਦੇ ਵਿਆਹ।
ਨਹੀਂ ਭੈਣ ਜੀ, ਇਹਦਾ ਵੀ ਬਾਹਰ ਦਾ ਬਣ ਹੀ ਜਾਣਾ ਵਾ। ਜਦੋਂ ਬਾਹਰ ਦਾ ਬਣ ਗਿਆ ਨਾ, ਅਸੀਂ ਮਹੀਨਾ ਕੁ ਪਹਿਲਾਂ ਹੀ ਵਿਆਹ ਰੱਖਣਾ ਵਾ, ਵਿਆਹ ਕਰਕੇ ਫੇਰ ਹੀ ਘੱਲਾਂਗੇ ਇਹਨੂੰ।
ਅੱਛਾ
ਤੇ ਨਾਲੇ ਨਾ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਮੇਰੀ ਨੂੰਹ ਨੂੰ ਨਾ ਪੂਰੇ ਪੰਜ ਕਿੱਲੇ ਜ਼ਮੀਨ ਦੇ ਆਉਂਦੇ ਆ।
ਠੀਕ ਠੀਕ। ਰਮਨ, ਪੰਜ ਕਿੱਲੇ ਕਿਤੇ ਜ਼ਮੀਨ ਨੂੰ ਵੇਖ ਕੇ ਨਾ ਰਿਸ਼ਤਾ ਕਰਦੀ, ਘਰ ਵਸਾਉਣੇ ਨਾ ਬੜੇ ਔਖੇ ਹੋ ਜਾਂਦੇ ਆ ਮੁੜ ਕੇ। ਜਿਹੜੀ ਪੰਜ ਕਿੱਲੇ ਲੈ ਕੇ ਆਊਗੀ ਉਹਦੀ ਆਕੜ ਜਿਹੜੀ ਆ ਕਿਤੇ ਘੱਟ ਹੋਊਗੀ।
ਭੈਣ ਜੀ, ਅਜੇ ਤਾਂ ਮੈਂ ਤੁਹਾਡੇ ਨਾਲ ਗੱਲ ਹੀ ਕੀਤੀ ਆ ਤੇ ਤੁਸੀਂ ਸਵਾਲ ਜਵਾਬ ਕਰਨ ਵੀ ਡੈ ਪਏ ਜੇ।
ਰਮਨ, ਕਿੱਦਾਂ ਦੀਆਂ ਗੱਲਾਂ ਤੂੰ ਕਰਨ ਡਈ ਆ? ਓਨਾ ਪਿਆਰਾ ਮੈਨੂੰ ਲਵਲੀ ਆ ਤੇ ਓਨਾ ਪਿਆਰਾ ਮੈਨੂੰ ਦਲਜੀਤ ਆ।
ਨਹੀਂ ਨਹੀਂ, ਇਹ ਗੱਲ ਨਹੀਂ ਗੀ ਹੈਗੀ। ਇਹੋ ਰਿਸ਼ਤਾ ਜੇ ਕਿਤੇ ਲਵਲੀ ਨੂੰ ਹੁੰਦਾ ਹੁੰਦਾ ਨਾ, ਤੁਸੀਂ ਆਪ ਕਰਵਾਉਣਾ ਸੀ ਵੀ ਲਵਲੀ ਨਾਲ ਪੰਜ ਕਿੱਲੇ ਵੀ ਆ ਜਾਣਗੇ। ਤੁਸੀਂ ਦਲਜੀਤ ਵਿੱਚ ਤੇ ਲਵਲੀ ਵਿੱਚ ਫਰਕ ਰੱਖਦੇ ਜੇ, ਪਰ ਤੁਹਾਨੂੰ ਰੱਖਣਾ ਨਹੀਂ ਚਾਹੀਦਾ। ਭਤੀਜੇ ਆ ਦੋਵੇਂ ਤੁਹਾਡੇ।
ਮੈਂ ਤੇ ਇਹ ਕਹਿਣ ਡਈ ਆ ਵੀ ਵੇਖ ਚਾਖ ਲਓ, ਪੁੱਛ ਪੜਤਾਲ ਕਰ ਲਿਓ, ਫੇਰ ਰਿਸ਼ਤਾ ਕਰਿਓ। ਵਿੱਚ ਨਾ ਓਲੇ ਬੜੇ ਹੁੰਦੇ ਆ।
ਭੈਣ ਜੀ, ਓਲਾ ਕਾਹਦਾ ਵਾ? ਮੇਰੀ ਭੈਣ ਤੇ ਰਿਸ਼ਤਾ ਕਰਾਉਣ ਡਈ ਆ। ਤੁਹਾਡਾ ਤੇ ਊਂ ਹੀ ਇਰਾਦਾ ਹੁੰਦਾ ਵਾ ਵੀ ਚੰਗੇ ਥਾਂ ਇਹਨਾਂ ਦਾ ਹੋ ਨਾ ਜਾਵੇ ਕੰਮ।
ਮੈਂ ਕਦੋਂ ਕਹਿਣ ਡਈ ਆ ਵੀ ਭੈਣ ਤੇਰੀ ਤੇਰੇ ਨਾਲ ਧੋਖਾ ਕਰ ਦਊਗੀ? ਤੂੰ ਰਿਸ਼ਤਾ ਉਹਦਾ ਹੀ ਲੈ ਲਈ, ਮੈਂ ਨਹੀਂ ਕਰਾਉਂਦੀ ਭੈਣੇ।
ਵੇਖੋ ਭੈਣ ਜੀ, ਲਵਲੀ ਨੇ ਸਾਨੂੰ ਦੱਸਿਆ ਨਹੀਂ, ਸਾਨੂੰ ਕਿੰਨਾ ਦੁੱਖ ਲੱਗਾ ਵੀ ਆਪਣੇ ਹੋ ਕੇ ਉਹਨੇ ਕੋਈ ਗੱਲ ਨਹੀਂ ਸਾਨੂੰ ਦੱਸੀ। ਮੈਂ ਤੇ ਤੁਹਾਨੂੰ ਤਾਂ ਦੱਸਿਆ ਵੀ ਤੁਹਾਨੂੰ ਦੱਸਣ ਦਾ ਮੇਰਾ ਫਰਜ਼ ਵਾ।
ਲਵਲੀ ਨਾ ਸਾਰੀਆਂ ਗੱਲਾਂ ਨਾ ਮੈਨੂੰ ਦੱਸਦਾ ਹੀ ਰਿਹਾ ਆ। ਜਦੋਂ ਮੈਂ ਉਹਨੂੰ ਕਹਿੰਦੀ ਰਹੀ ਨਾ, ਉਹ ਪੁੱਛਣ ਆਉਂਦਾ ਹੀ ਰਿਹਾ ਤੁਹਾਨੂੰ। ਤੂੰ ਲਵ ਲਵਲੀ ਬਾਰੇ ਨਾ ਇੰਨਾ ਮਾੜਾ ਨਾ ਬੋਲਿਆ ਕਰ।
ਮੈਂ ਮਾੜਾ ਕੀ ਬੋਲਣਾ? ਤੁਸੀਂ ਤਾਂ ਹਰ ਗੱਲ ਤੇ ਪਰਦੇ ਹੀ ਪਾਉਂਦੇ ਰਹੇ। ਜੇ ਜੋਤ ਦਾ ਰਿਸ਼ਤਾ ਕੀਤਾ, ਉਦੋਂ ਵੀ ਸਾਡੇ ਕੋਲ ਚੋਰੀਆਂ ਹੀ ਕਮਾਈਆਂ। ਸਾਨੂੰ ਕੁਝ ਦੱਸਣਾ, ਉਧਰ ਤੁਸੀਂ ਕੁਝ ਕਰਨਾ। ਜੇ ਹੁਣ ਲਵਲੀ ਦਾ ਕੰਮ ਬਣਾਇਆ ਵਾ, ਸਾਨੂੰ ਕੁਝ ਲਵਲੀ ਨੇ ਕਿਹਾ, ਤੁਸੀਂ ਕੁਝ ਕੀਤਾ। ਮੈਂ ਤਾਂ ਤਾਂ ਦੱਸਿਆ ਵੀ ਕੱਲ ਨੂੰ ਤੁਸੀਂ ਗੁੱਸਾ ਨਾ ਕਰੋ ਵੀ ਮੈਂ ਭੂਆ ਹੀ, ਮੇਰੇ ਕੋਲ ਹਰ ਇੱਕ ਗੱਲ ਦਾ ਲੁਕਾ ਰੱਖਿਆ, ਕਿਉਂਕਿ ਮੈਨੂੰ ਲੁਕਾ ਰੱਖਣੇ ਨਹੀਂ ਆਉਂਦੇ, ਮੈਂ ਮੂੰਹ ਤੇ ਗੱਲ ਕਰਨ ਵਾਲੀ ਆ।
ਚੱਲ ਤੂੰ ਚੰਗਾ ਕਰ ਦਿੱਤਾ ਜਿਹੜਾ ਮੈਨੂੰ ਦੱਸ ਦਿੱਤਾ ਆ, ਠੀਕ ਹੈ। ਤੇ ਬਾਕੀ ਰਹੀ ਗੱਲ ਲਵਲੀ ਦੇ ਕੰਮ ਦੀ, ਗੱਲ ਸੁਣ, ਤੈਨੂੰ ਸਗੋਂ ਖੁਸ਼ ਹੋਣਾ ਚਾਹੀਦਾ ਆ ਵੀ ਚੱਲ ਕਿਤੇ ਉਹ ਵੀ ਆਰੇ ਲੱਗੂਗਾ। ਸਗੋਂ ਗੁਆਂਢ ਵਾਸਤਾ ਹੀ ਦੱਸੇ ਨਾ ਤੇ ਫੇਰ ਹੀ ਚੰਗਾ ਆ।
ਤੇ ਭੈਣ ਜੀ, ਮੈਂ ਕਿਹੜੀ ਦੋਖੀ ਆ ਉਹਦੀ? ਮੈਂ ਤਾਂ ਖੁਸ਼ ਹੀ ਆ ਵੀ ਚੰਗਾ ਸਗੋਂ ਮਿਹਨਤ ਕਰੂਗਾ, ਆਪਣਾ ਘਰ ਬਾਹਰ ਬਣਾਊਗਾ।
ਹੁਣ ਤੂੰ ਆਪ ਸਿਆਣੀ ਵੇਖ, ਘਰ ਵੀ ਜਿਹੜਾ ਨਾ ਟਠਵਾਲ ਪਈ ਆ, ਕਿਤੇ ਉਹ ਵੀ ਨਹੀਂ ਬਣਿਆ। ਕਿਤੇ ਕਮਾਈ ਕਰੂਗਾ, ਚਾਰ ਪੈਸੇ ਲਿਆਊਗਾ ਤੇ ਕਿਤੇ ਘਰ ਬਣਾ ਲਊਗਾ। ਮੁੜ ਕੇ ਫਿਰ ਉਹਦਾ ਵੀ ਤੇ ਵਿਆਹ ਕਰਨਾ ਕਿ ਨਹੀਂ? ਜੇ ਦਲਜੀਤ ਦਾ ਹੁਣ ਕਰਾਂਗੇ, ਫਿਰ ਉਹਦਾ ਵੀ ਕਰਨਾ ਆ।
ਆਹੋ, ਜਿੱਦਾਂ ਤੁਸੀਂ ਜੋਤ ਦਾ ਕਰਤਾ, ਉਦਾਂ ਤੁਸੀਂ ਲਵਲੀ ਦਾ ਕਰ ਦੇਣਾ ਵਾ। ਉਹ ਤਾਂ ਮੈਨੂੰ ਪਤਾ ਹੀ ਆ ਸਾਰਾ।
ਚੱਲ ਨਾ ਇਹ ਜ਼ਿੰਮੇਵਾਰੀ ਨਾ ਹੁਣ ਤੁਹਾਨੂੰ ਦੇ ਦਾਂਗੇ, ਤੁਸੀਂ ਅੱਗੇ ਲੱਗ ਕੇ ਨਾ ਤਾਇਆ ਤਾਈ ਤੇ ਤੁਸੀਂ ਕਰ ਲਿਓ। ਮੈਨੂੰ ਜਿੱਦਾਂ ਕਾਰਡ ਦਿਓਗੇ ਨਾ ਤਾਂ ਮੈਂ ਉਦਣ ਆ ਜਾਊਂਗੀ।
ਚਲੋ, ਉਹ ਵੀ ਟਾਈਮ ਆ ਹੀ ਜਾਣਾ, ਵੇਖ ਲਾਂਗੇ ਕੀ ਬਣਦਾ। ਤੁਸੀਂ ਬੈਠੋ, ਨਾਲੇ ਤੇ ਮੈਂ ਚਾਹ ਬਣਾ ਕੇ ਲਿਆਂਦੀ ਆ, ਨਾਲੇ ਤੁਹਾਡੇ ਭਰਾ ਨੂੰ ਨਾ ਉਠਾ ਕੇ ਤੇ ਤੁਹਾਡੇ ਲਾਗੇ ਭੇਜਨੀ ਆ ਵੀ ਤੁਹਾਡੀ ਭੈਣ ਆਈ ਆ, ਗੱਲਬਾਤ ਸੁਣ ਲਓ।
ਗੱਲਾਂ ਪਤਾ ਤੂੰ ਬਥੇਰੀਆਂ ਸੁਣਾ ਦਿੱਤੀਆਂ ਨੇ ਉਹਨੂੰ, ਦੱਸ ਹੁਣ ਮੈਂ ਕੀ ਦੱਸੂਗੀ? ਜੇ ਮੈਂ ਦੱਸਿਆ ਤੇ ਫਿਰ ਤੁਹਾਡੇ ਘਰ ਲੜਾਈ ਪਊਗੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਬਸ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਹੈ, ਆਪਣੇ ਵਧੀਆ।
ਹੋਰ ਭਾਜੀ ਹੁਣੀ?
ਆਏ ਸੀ ਉਧਰ ਲਵਲੀ ਵੱਲ ਬੈਠੇ ਹਾਂ।
ਅੱਛਾ।
ਤੇ ਬਣ ਗਿਆ ਨਾ ਕੰਮ ਉਹਦਾ ਬਾਹਰ ਜਾਣ ਦਾ।
ਲਵਲੀ ਦਾ?
ਹਾਂ, ਦੱਸਿਆ ਹੀ ਤੈਨੂੰ ਮੈਂ।
ਉਹ ਦੱਸਿਆ ਸੀ ਉਹਨੇ ਮੈਨੂੰ, ਕਹਿੰਦਾ ਸੀ ਵੀ ਤਾਂ ਮੇਰਾ ਬਾਹਰ ਦਾ ਕੰਮ ਬਣ ਗਿਆ ਤੇ ਤਾਇਆ ਜੀ ਪੈਸਿਆਂ ਦੀ ਲੋੜ ਆ ਤੇ ਚਾਹੀਦੇ ਆ ਤੇ ਕਰ ਦਿਓ ਕਿਤੇ।
ਅੱਛਾ ਅੱਛਾ।
ਉਹਨੇ ਦੋ ਤਿੰਨ ਵਾਰੀ ਮੈਨੂੰ ਕਹਿ ਕੇ ਤੇ ਇੱਦਾਂ ਮੇਰੀ ਬੇਇੱਜ਼ਤੀ ਬਾਜ਼ਤੀ ਕਰਾਤੀ ਆ, ਤੇ ਹੁਣ ਫਿਰ ਮੈਂ ਪਿਛਾਂਹ ਹਟ ਗਿਆ। ਮੈਂ ਹੁਣ ਮੈਂ ਕੀ ਲੈਣਾ ਬਹੁਤੀ ਵੱਡੀ ਵੱਡੀ ਚੋਂ।
ਚੱਲ ਕੋਈ ਗੱਲ ਨਹੀਂ, ਜੇ ਇਹਨੂੰ ਪੈਸਿਆਂ ਦੀ ਲੋੜ ਹੈਗੀ ਤੈਨੂੰ ਕਹਿ ਦਿੱਤਾ ਤੇ ਫਿਰ ਦਾ ਕਦੇ ਸਰ ਗਿਆ, ਕੰਮ ਬਣ ਗਿਆ, ਤੇ ਫਿਰ ਉਹਨੇ ਕਹਿ ਤਾ ਵੀ ਚੱਲ ਕੀ ਵਿਆਜੀ ਚੁੱਕਣੇ ਆ। ਤੇ ਬਾਕੀ ਨਾ ਭਾਈ ਤੇਰੇ ਆਏ ਸੀ ਨਾਲ ਤੇ ਉਹ ਵੀ ਗਏ ਆ ਜਰਾ ਕੁ ਸਮਾਨ ਲੈਣ, ਕੋਈ ਕਹਿਣ ਡੇ ਕਿੱਟ ਕੋਈ ਲੈ ਆਈਏ, ਬੈਗ ਬੂਗ, ਤੇ ਉਹ ਲੈ ਕੇ ਤਾਂ ਕਹਿੰਦੇ ਆਉਂਦੇ ਆ।
ਅੱਛਾ
ਤੇ ਹੁਣ ਚੱਲ ਫਿਰ ਮੈਂ ਵਿਹਲੀ ਹੋ ਗਈ, ਮੈਂ ਚੱਲ ਮੈਂ ਮਾੜਾ ਮਾੜਾ ਸਫਾਈ ਸਫੂਈ ਕਰ ਦੇਣੀ ਘਰ ਦਾ ਕੰਮ ਕੁਮ, ਤੇ ਮੈਂ ਫਿਰ ਮੈਂ ਇੱਧਰੋਂ ਹੋ ਹੀ ਆਵਾਂ ਪਹਿਲੋਂ।
ਅੱਛਾ ਅੱਛਾ। ਚੱਲ ਵਧੀਆ ਕੀਤਾ ਭੈਣ ਜੇ ਤੁਸੀਂ ਆ ਗਏ ਜੇ ਤੇ।
ਤੇ ਹੋਰ ਦਲਜੀਤ ਦਾ ਨਹੀਂ ਫਿਰ ਬਣਿਆ ਬਾਹਰ ਦਾ ਕੰਮ ਇਹ?
ਦਲਜੀਤ ਦਾ ਭੈਣ ਅਜੇ ਨਹੀਂ ਆ ਬਣਿਆ ਤਾਂ ਉਹਦਾ ਮੇਰਾ ਇਰਾਦਾ ਵੀ ਰਿਸ਼ਤਾ ਕਰ ਦਈਏ ਕਿਤੇ।
ਆਹ ਦੱਸਣ ਡਈ ਰਮਨ ਮੈਨੂੰ, ਕਹਿਣ ਡਈ ਸੀ ਵੀ ਰਿਸ਼ਤਾ ਕਰ ਦੇਣਾ ਆ, ਵਿਆਹ ਕਰਕੇ ਫੇਰ ਮੁੜ ਕੇ ਬਾਅਦ ਚ ਕਰ ਲਾਂਗੇ।
ਆਹ ਬਾਅਦ ਚ ਕਰਨਾ ਅਸੀਂ ਉਹਨੂੰ।
ਅੱਛਾ ਅੱਛਾ। ਤੇ ਅੱਛਾ
ਬੰਦੇ ਸੌਖੇ ਮਿਲ ਗਏ ਆ, ਵਧੀਆ ਵਾ, ਕੁੜੀ ਵੀ ਸੋਹਣੀ ਸੁਨੱਖੀ ਆ।
ਠੀਕ ਹੈ।
ਤੇ ਮੈਂ ਕਿਹਾ ਚੱਲ ਕਰ ਹੀ ਦਿੰਦੇ ਆ।
ਚੱਲ ਵਧੀਆ, ਕੋਈ ਗੱਲ ਨਹੀਂ, ਪਰ ਮੈਂ ਤਾਂ ਉਹਨੂੰ ਵੀ ਅੱਗੇ ਸਮਝਾਉਣ ਡਈ ਹਾਂ ਵੀ ਸੋਚ ਵਿਚਾਰ ਕੇ ਫੇਰ ਰਿਸ਼ਤਾ ਕਰਿਓ। ਕਹਿਣ ਡਈ ਸੀ ਵੀ ਆਉਂਦੇ ਆ ਪੰਜ ਕਿੱਲੇ ਪੈਲੀ ਦੇ ਕੁੜੀ ਨੂੰ ਵੀ।
ਆਹੋ ਦੱਸਣ ਡੇ ਸੀ, ਰਮਨ ਕਹਿਣ ਡਈ ਪੰਜ ਕਿੱਲੇ ਆਉਂਦੇ ਆ, ਇਹਦੀ ਮਾਸੀ ਕਰਾਉਣ ਡਈ ਆ ਨਾ ਦਲਜੀਤ ਦੀ।
ਅੱਛਾ ਅੱਛਾ। ਸੁਖਜਿੰਦਰ, ਸੋਚ ਵਿਚਾਰ ਕੇ ਰਿਸ਼ਤਾ ਕਰਿਓ, ਮੁੜ ਕੇ ਰਮਨ ਨੇ ਵੀ ਤਾਂ ਉਮਰ ਕੱਢਣੀ ਆ ਨਾਲ, ਮੁੰਡੇ ਨੇ ਚੱਲ ਜਾਣਾ ਬਾਹਰ, ਜਿਹੜੀ ਵਹੁਟੀ ਆਉਣੀ ਉਹਨੇ ਇੱਥੇ ਰਹਿਣਾ ਨਾ।
ਚਲੋ ਕੋਈ ਗੱਲ ਨਹੀਂ।
ਆ ਚਲੋ ਭੈਣ ਜੀ, ਕਿਹੜੀਆਂ ਗੱਲਾਂ 'ਚ ਪਏ ਜੇ, ਚਾਹ ਪੀਓ ਤੁਸੀਂ, ਉਹ ਟਾਈਮ ਆਊਗਾ ਨਾ ਫਿਰ ਵੇਖਾਂਗੇ।
ਚਲੋ ਕੋਈ ਗੱਲ ਨਹੀਂ, ਮੈਂ ਤਾਂ ਇਹ ਕਹਿਣ ਡਈ ਆ ਕਿ ਸੁੱਖ ਸੁੱਖ ਦਾ ਹੋਵੇ ਟਾਈਮ।
ਕੋਈ ਨਹੀਂ, ਆ ਹੀ ਜਾਣਾ ਵਾ, ਥੋੜਾ ਟਾਈਮ ਆ, ਤੁਹਾਨੂੰ ਸੱਦ ਹੀ ਲੈਣਾ ਵਾ।
ਚਲੋ
ਪੀਓ ਚਾਹ ਤੁਸੀਂ, ਆ ਲਓ।
ਲਓ ਭੈਣ ਜੀ ਫੜੋ ਚਾਹ। ਤੇ ਭੈਣ ਜੀ ਭਾਜੀ ਹੁਣਾਂ ਨਹੀਂ ਆਉਣਾ ਇੱਧਰ?
ਆਉਣਗੇ ਸੁਖਜਿੰਦਰ, ਆਉਣਾ ਕਿਉਂ ਨੀ ਗਾ।
ਅੱਛਾ ਜੀ।
ਤੇ ਬਾਕੀ ਤੁਸੀਂ ਨਹੀਂ ਆਉਣਾ ਲਵਲੀ ਨੂੰ ਮਿਲਣ ਉੱਧਰ?
ਚਲੋ ਅਸੀਂ ਆਉਂਦੇ ਆ।
ਠੀਕ ਹੈ, ਚੰਗਾ ਫਿਰ ਮੈਂ ਚੱਲਨੀ ਆ ਤੇ ਤੁਸੀਂ ਆ ਜਿਓ।
ਹਾਂ ਚਲੋ ਅਸੀਂ ਆ ਗਏ ਫਿਰ।
ਹੈਂ, ਉਹ ਵੀ ਆਉਣੇ ਵਾਲੇ ਹੋਣੇ ਆ ਸ਼ਹਿਰੋਂ। ਹੈਂ, ਚੰਗਾ ਰਮਨ ਫਿਰ।
ਠੀਕ ਆ।
ਚੰਗਾ ਭੈਣ ਜੀ। ਕੰਮ ਵੇਖੇ ਜੇ ਆਪਣੀ ਭੈਣ ਦੇ, ਉਧਰ ਆਣ ਕੇ ਬੈਠੀ ਸੀ ਤੇ ਮੈਂ ਕਿਹਾ ਲਵਲੀ ਨੇ ਦੱਸਿਆ ਨਹੀਂ, ਇਹ ਨਿਆਣਾ ਸਿਆਣਾ ਹੀ, ਕਿਸੇ ਟਾਈਮ ਬੱਚੇ ਨੂੰ ਚੇਤਾ ਹੀ ਭੁੱਲ ਜਾਂਦਾ। ਸਾਡੇ ਵਾਰੀ ਉਹਨੂੰ ਚੇਤਾ ਭੁੱਲ ਜਾਂਦਾ, ਤੁਹਾਡੇ ਵਾਰੀ ਚੇਤਾ ਨਹੀਂ ਭੁੱਲਦਾ। ਜੇ ਮੈਂ ਦਲਜੀਤ ਦੇ ਰਿਸ਼ਤੇ ਦੀ ਗੱਲ ਕੀਤੀ ਵੀ ਦਲਜੀਤ ਨੂੰ ਇੱਦਾਂ ਰਿਸ਼ਤਾ ਹੋਣ ਡਿਆ ਵਾ, ਕੁੜੀ ਨੂੰ ਪੰਜ ਕਿੱਲੇ ਜ਼ਮੀਨ ਦੇ ਵੀ ਆਉਂਦੇ ਆ, ਉਹ ਤੇ ਸੜ ਬਾਲੀ ਗਈ ਹੈਂ, ਪੰਜ ਕਿੱਲੇ ਜ਼ਮੀਨ ਦੇ ਲਾਲਚ ਨੂੰ ਰਿਸ਼ਤਾ ਨਾ ਰਮਨ ਕਰ ਲਈ, ਨਿਭਦੇ ਨਹੀਂ ਹੁੰਦੇ। ਬੜੀਆਂ ਹੀ ਗੱਲਾਂ ਉਹਨੇ ਕੀਤੀਆਂ, ਮੈਨੂੰ ਨਹੀਂ ਚੰਗਾ ਲੱਗਾ।
ਮੇਰੀ ਗੱਲ ਸੁਣ, ਤੂੰ ਇਹ ਦੱਸਣਾ ਹੀ ਕਿਉਂ ਉਹਨੂੰ ਵੀ ਅਸੀਂ ਰਿਸ਼ਤਾ?
ਕੱਲ ਨੂੰ ਫੇਰ ਕਹਿਣਾ ਸੀ ਵੀ ਲੁਕਾ ਰੱਖਿਆ,
ਮੇਰੀ ਭੈਣ ਹੀ ਤੇ ਮੇਰੀ ਭੈਣ ਹੀ, ਮੈਂ ਨਹੀਂ ਉਹਦੇ ਨਾਲ ਗੱਲ ਕੀਤੀ, ਉਹ ਮੈਨੂੰ ਕਹਿਣ ਡਈ ਵੀ ਅਸੀਂ ਰਮਨ ਨੇ ਮੈਨੂੰ ਦੱਸਤਾ ਸਭ ਕੁਛ।
ਤੇ ਮੈਂ ਤਾਂ ਫਿਰ ਦੱਸਣਾ ਸੀ। ਮੈਂ ਤੇ ਗੱਲ ਤਾਂ ਕੀਤੀ ਸੀ, ਹੁਣ ਲਵਲੀ ਦਾ ਬਾਹਰ ਜਾਣ ਦਾ ਵੀ ਗੱਲਬਾਤ ਬਣੀ ਆ, ਸਾਨੂੰ ਉਹਨੇ ਦੱਸਿਆ ਨਹੀਂ, ਸਾਨੂੰ ਕਿੰਨਾ ਦੁੱਖ ਲੱਗਾ ਵਾ।
ਵੀ ਲਵਲੀ ਨੇ ਭੂਆ ਨੂੰ ਦੱਸਿਆ ਤੇ ਸਾਨੂੰ ਲਾਗੇ ਗਵਾਂਢ ਨਹੀਂ ਦੱਸਿਆ। ਇਸੇ ਤਰ੍ਹਾਂ ਹੀ ਆ ਨਾ, ਜੇ ਇਹਨੂੰ ਬਾਹਰੋਂ ਕਿਤੋਂ ਪਤਾ ਲੱਗਦਾ ਜਾਂ ਠਾਕਾ ਲਾਉਣ ਲੱਗੇ ਦੱਸਦੇ ਵੀ ਇਦਾਂ ਰਿਸ਼ਤਾ ਕੀਤਾ ਵਾ, ਫਿਰ ਉਹਨੂੰ ਵੀ ਦੁੱਖ ਹੋਣਾ ਸੀ ਵੀ ਮੇਰੇ ਭਰਾ ਭਰਜਾਈ ਨੇ ਤੇ ਮੇਰੇ ਕੋਲ ਪਰਦਾ ਹੀ ਰੱਖਿਆ। ਮੈਂ ਨਹੀਂ ਚਾਹੁੰਦੀ ਵੀ ਮੁੜ ਕੇ ਔਖੇ ਹੋਣ। ਨਾਲੇ ਤੁਹਾਡੀ ਭੈਣ ਹੀ, ਤੁਸੀਂ ਮੁੜ ਕੇ ਉਲਟ ਮੇਰੇ ਦੁਆਲੇ ਹੋਣਾ ਸੀਗਾ ਵੀ ਰਮਨ ਮੇਰੀ ਭੈਣ ਨਾਲ ਤੂੰ ਗੱਲ ਨਹੀਂ ਕੀਤੀ, ਆਪਣੀਆਂ ਭੈਣਾਂ ਨਾਲ ਸਲਾਹਾਂ ਕਰਦੀ ਫਿਰਦੀ ਆਂ। ਮੈਂ ਤਾਂ ਕਰਕੇ ਦੱਸਿਆ ਸੀ।
ਓਏ ਉਹ ਤੇ ਗੱਲ ਰਮਨ ਤੇਰੀ ਠੀਕ ਵਾ, ਪਤਾ ਗੱਲ ਕੀ ਆ, ਹੁਣ ਲਵਲੀ ਕੇ ਘਰ ਇਹਨਾਂ ਨੇ ਆਉਣਾ ਸੀ, ਸਾਨੂੰ ਦੱਸਦੇ ਤੇ ਸਹੀ ਵੀ ਲਵਲੀ ਦਾ ਕੰਮ ਬਣ ਗਿਆ ਜਾਂ ਕਿੱਦਾਂ, ਹਾਂ ਜਾਂ ਨਾ। ਸਾਡੇ ਨਾਲ ਤਾਂ ਦੱਸਿਆ ਨਹੀਂ ਇਹਨਾਂ ਨੇ।
ਉਹ ਚੱਲ ਕੋਈ ਗੱਲ ਨਹੀਂ, ਅਸੀਂ ਗੁੱਸਾ ਕਿਉਂ ਕਰਨਾ? ਨਹੀਂ ਦੱਸਿਆ ਤੇ ਨਾ ਸਹੀ, ਜਿੰਨਾ ਕੁ ਦੱਸਿਆ ਓਨਾ ਕੁ ਚੱਲ ਜਾਂਗੇ। ਮੈਂ ਤਾਂ ਹੁਣ ਜਾਣਾ ਨਹੀਂ ਤੋਰਨ, ਤੁਸੀਂ ਜਾਣਾ ਤੇ ਚੱਲ ਜਿਓ। ਜਦੋਂ ਲਵਲੀ ਨੇ ਸਵਾਦ ਨਾਲ ਦੱਸਿਆ ਨਹੀਂ, ਚੋਰੀਆਂ ਕਮਾਈਆਂ ਵੀ ਇਹਨਾਂ ਨੇ ਖਰੇ ਸਾਡਾ ਕੰਮ ਖਰਾਬ ਕਰ ਦੇਣਾ, ਤਾਂ ਅਸੀਂ ਹੁਣ ਵੀ ਕੀ ਕਰਨ ਨੂੰ ਜਾਣਾ? ਕੋਈ ਨਹੀਂ, ਭੂਆ ਫੁੱਫੜ ਆਏ ਹੀ ਆ, ਭੈਣ ਭਣਵਈ ਆ ਜਾਣਗੇ ਤੇ ਤੋਰ ਦੇਣਗੇ ਆਪੇ।
ਉਸ ਭੂਆ ਦੇ ਸਾਡੇ ਘਰ ਉੱਦਾਂ ਹੀ ਆਈ ਸੀ ਉੱਤੋਂ ਦੀ ਗਾਉਣੀ, ਤੈਨੂੰ ਨਹੀਂ ਪਤਾ ਸਵੇਰ ਦੀ ਪੈਕਿੰਗ ਉਹਨਾਂ ਦੇ ਘਰ ਕਰਨ ਡਈ ਬਹਿ ਕੇ ਤੇ।
ਮੈਂ ਤਾਂ ਦਲਜੀਤ ਨੂੰ ਵੇਖਣ ਗਈ ਹਾਂ ਤੇ ਮੈਨੂੰ ਮਿਲ ਪਈ ਤੇ ਮੈਨੂੰ ਕਹਿਣਾ ਹੀ ਪਿਆ ਵੀ ਭੈਣ ਜੀ ਘਰ ਨੂੰ ਆਇਓ, ਤਾਂ ਕਰਕੇ ਆਈ।
ਤੇ ਜੇ ਤੂੰ ਨਾ ਜਾਂਦੀ ਤੇ ਉਹਨੇ ਆਉਣਾ ਹੀ ਨਹੀਂ ਸੀ।
ਉਹਨੇ ਆਉਣਾ ਹੀ ਨਹੀਂ ਸੀਗਾ। ਚੱਲ ਕੋਈ ਨਹੀਂ, ਇੰਨਾ ਕੁ ਤਾਂ ਪਤਾ ਲੱਗ ਗਿਆ ਨਾ ਵੀ ਰਿਸ਼ਤਾ ਹੋ ਗਿਆ ਵਾ ਤੇ ਪੰਜ ਕਿੱਲੇ ਵੀ ਆਉਂਦੇ। ਹੁਣ ਵੇਖੀ ਕਿੱਦਾਂ ਸੜਦੀ ਆ, ਬਲੂਗੀ ਬਲੂ। ਚੱਲ
ਉਹ ਚੱਲ ਯਾਰ, ਅਸੀਂ ਆਪਣੇ ਸੁੱਖ ਨੂੰ ਕੰਮ ਕਰਨਾ ਵਾਂਗੇ।
ਉੱਠੋ ਤਾਂ ਤੁਸੀਂ ਉਹਦੀਆਂ ਹੀ ਗੱਲਾਂ ਕਰੀ ਜਾਣੀਆਂ ਹੁਣ।
ਹੁਣ ਰਮਨ ਨੂੰ ਕੀ ਮੈਂ ਦੱਸਾਂ, ਮੈਂ ਵਿੱਚੋਂ ਕਿੰਨਾ ਔਖਾ ਵਾਂ। ਮੇਰਾ ਭੈਣ ਭਣਵਈਆ ਸੀ, ਮੈਨੂੰ ਇੱਕ ਵਾਰੀ ਦੱਸ ਦੇ ਤੇ ਸਹੀ ਵੀ ਲਵਲੀ ਦਾ ਵੀਜ਼ਾ ਲੱਗ ਗਿਆ ਵਾ। ਇਹਨਾਂ ਤੇ ਕਦੇ ਨਾਂ ਨਹੀਂ ਲਿਆ, ਫੋਨ 'ਤੇ ਬੰਦਾ ਕਹਿ ਦਿੰਦਾ। ਵੇਖ ਲਾ ਉੱਥੇ ਪ੍ਰਾਹੁਣਾ ਮਿਲਦਾ ਮੁਲਦਾ ਵੀ ਰਿਹਾ, ਪਰ ਉਹਨੇ ਨਹੀਂ ਗੱਲ ਕੀਤੀ ਵੀ ਲਵਲੀ ਦਾ ਕੰਮ ਬਣ ਗਿਆ ਜਾਂ ਹਾਂ ਜਾਂ ਨਾ। ਚਲੋ ਜਿੱਦਾਂ ਦਾ ਇਹ ਪੁੱਛਦੇ ਕਿਸੇ ਤੇ ਉੱਦਾਂ ਦਾ ਅਸੀਂ ਪੁੱਛ ਲਾਂਗੇ।
ਚੱਲ ਚੰਗਾ ਹੋਇਆ ਸੋ ਮੈਂ ਹੋ ਆਈ ਆ, ਫੇਰ ਕਹਿਣਾ ਸੀ ਲਾਗੋਂ ਹੋ ਕੇ ਚਲ ਗਈ ਆ। ਤੇ ਦੱਸ ਆਪ ਕਹਿੰਦਾ ਮੈਂ ਆਉਣਾ ਆ ਤਾਂ ਆਪ ਆਇਆ ਹੀ ਨਹੀਂਗਾ ਸੁਖਜਿੰਦਰ। ਹੱਦ ਹੀ ਹੋ ਗਈ ਰਮਨ ਵਾਲੀ ਹੈ, ਇਹਦੀਆਂ ਗੱਲਾਂ ਨਾ ਉਹੋ ਹੀ ਰਹੀਆਂ, ਕਿਤੇ ਮਾਸਾ ਜਿੰਨਾ ਸੁਭਾਅ ਨਹੀਂ ਬਦਲਦੀ ਆਪਣਾ। ਦੱਸ ਵੀ ਪੰਜ ਕਿੱਲੇ ਆਉਣ ਡੇ ਆ ਜੇ ਜ਼ਮੀਨ ਦੇ, ਤੇ ਸਾਨੂੰ ਕਾਹਦਾ ਦੁੱਖ ਆ? ਕਰ ਲਓ ਫਿਰ ਤੁਸੀਂ, ਸਿਰਫ ਸਲਾਹ ਹੀ ਦਿੱਤੀ ਆ ਤੇ ਉਸੇ ਵੇਲੇ ਭੁੜਕ ਪਈ ਆ। ਲਵਲੀ ਦਾ ਕੰਮ ਵੀ ਕਿੱਥੇ ਨਾ ਬਣ ਦੇਣਾ ਸੀ। ਚੱਲ ਰਲ ਮਿਲ ਕੇ ਬਣਾ ਤਾ ਕੰਮ ਇਹਦਾ, ਚੱਲ ਆਪਣੇ ਆਰੇ ਲੱਗੂਗਾ ਕਿਤੇ। ਇਹ ਆ ਵੀ ਚੱਲ ਜੋਤ ਵੀ ਆਪਣੇ ਘਰ ਸੌਖੀ ਹੈ, ਵਧੀਆ। ਇਹਨਾਂ ਦੀਆਂ ਗੱਲਾਂ ਮਗਰ ਲੱਗਦੇ ਨਾ ਤੇ ਕਿਸੇ ਪਾਸੇ ਨਹੀਂ ਲੱਗਿਆ ਜਾਣਾ। ਇਹਨਾਂ ਨੂੰ ਬਸ ਇਹੋ ਹੀ ਵੀ ਪੈਸੇ ਜਿਹੜੇ ਵਿਆਜੀ ਲੈ ਲੈ ਕੇ ਦੇਈ ਜਾਈਏ ਤੇ ਇਹ ਬਸ ਨਾ ਥੱਲੇ ਲੱਗਾ ਰਹੇ ਸਾਡੇ। ਚੱਲ ਇਹ ਆ ਕਿ ਸੈੱਟ ਹੋ ਜਾਊਗਾ ਤੇ ਕੱਲ੍ਹ ਨੂੰ ਆਪਣੇ ਕਿਤੇ ਘਰ ਬਣਾਊਗਾ, ਮੁੜ ਕੇ ਕਿਤੇ ਇਹਦਾ ਵਿਆਹ ਕਰਾਂਗੇ। ਰਿਸ਼ਤਿਆਂ ਦੀ ਤੇ ਮਾਸਾ ਜਿੰਨੀ ਕਦਰ ਨਹੀਂ ਹੈਗੀ। ਜ਼ਮੀਨ ਦੇ ਲਾਲਚ ਨੂੰ ਹੀ ਲਵਲੀ ਨੂੰ ਪੈਸੇ ਦਵਾਉਣ ਡੇ ਸੀ। ਇਹਨਾਂ ਨੂੰ ਇਹ ਸੀ ਵੀ ਇਹਨਾਂ ਨੂੰ ਕੋਈ ਪਤਾ ਹੀ ਨਹੀਂ ਗਾ। ਪਤਾ ਸਾਨੂੰ ਸਭ ਕੁਝ ਹੀ, ਪਰ ਅਸੀਂ ਨਹੀਂ ਚਾਹੁੰਦੇ ਵੀ ਤੁਹਾਡੇ ਵੀ ਨਾ ਘਰ 'ਚ ਲੜਾਈ ਪਵੇ।
ਮੰਮੀ ਇੱਥੇ ਬੈਠੇ ਜੇ?
ਬੈਠੀ ਆ, ਆ ਜਾ ਦੱਸਦੀ ਆ ਤੈਨੂੰ ਵੀ।
ਬਹਿਣਾ ਮੈਂ ਕੀ ਆ, ਤੇਰੀ ਭੂਆ ਆਈ ਸੀ, ਲਵਲੀ ਦਾ ਬਾਹਰ ਦਾ ਕੰਮ ਬਣ ਗਿਆ ਵਾ ਨਾ,
ਕੀ ਕਰੀਏ? ਹਾਂਜੀ। ਅੱਛਾ ਅੱਛਾ,
ਅੱਜ ਪੈਕਿੰਗ ਹੋਣ ਡਈ ਆ, ਚਲ ਜਾਣਾ ਵਾ ਉਹਨੇ ਅੱਜ।
ਤੇ ਮੈਨੂੰ ਤਾਂ ਦੱਸਿਆ ਵੀ ਨਹੀਂ ਉਹਨੇ।
ਤੈਨੂੰ ਕਿੱਥੋਂ ਦੱਸਣਾ ਸੀ, ਤੂੰ ਜੋ ਹੈਗਾ ਵਾ ਆਪਣੇ ਘਰ ਦੀ ਹੋਈ ਬੀਤੀ ਦੱਸਣ ਵਾਸਤੇ।
ਮੈਂ ਉਹਨੂੰ ਕੱਲੀ ਕੱਲੀ ਗੱਲ ਦੱਸਦਾ ਰਿਹਾ ਤੇ ਵੇਖ ਲਓ,
ਆਹੋ, ਮੈਂ ਕੀ ਵੇਖਣਾ ਵਾ, ਮੈਂ ਤਾਂ ਤੈਨੂੰ ਕਹਿੰਦੀ ਰਹੀ ਆ ਵੀ ਆਪਣੇ ਘਰ ਦੀ ਬਾਹਰ ਗੱਲ ਨਹੀਂ ਕੱਢੀ ਦੀ ਹੁੰਦੀ, ਪਰ ਨਾ ਤੂੰ ਨਹੀਂ ਮਾਂ ਪਿਓ ਦੀ ਸੁਣੀ।
ਮੈਨੂੰ ਤਾਂ ਇਹੋ ਗੱਲ ਦਾ ਪਤਾ ਸੀ ਵੀ ਲਾਉਣ ਡੇ ਆ ਕਾਗਜ਼ ਬਸ।
ਲੱਗ ਗਏ ਆ, ਪੈਕਿੰਗਾਂ ਹੋ ਗਈਆਂ ਵਾ। ਅੱਜ ਨਾ ਫੁੱਫੜ ਨੂੰ ਲੈ ਕੇ ਸ਼ਹਿਰ ਗਿਆ, ਪਤਾ ਨਹੀਂ ਕਿਹੜੇ ਕੰਮ ਆ। ਮੈਂ ਤਾਂ ਤੈਨੂੰ ਹੀ ਲੱਭਣ ਗਈ ਸੀ ਉੱਧਰ ਵੀ ਤੂੰ ਉੱਧਰ ਨਾ ਬੈਠਾ ਹੋਵੇਂ ਤਾਂ ਗਾੜੀ ਤੇਰੇ ਮੇਰੇ ਜਾਂਦੇ ਨੂੰ ਭੂਆ ਤੇਰੀ ਬੈਠੀ।
ਅੱਛਾ, ਮੈਂ ਤਾਂ ਹਵੇਲੀ। ਅੱਛਾ,
ਮੈਂ ਕਿਹਾ ਭੈਣ ਜੀ ਤੁਸੀਂ ਆਏ ਜੇ? ਆਹੋ, ਲਵਲੀ ਦਾ ਕੰਮ ਬਣ ਗਿਆ ਸੀ ਤੇ ਭਾਜੀ ਤੇਰੇ ਨਾਲ ਲਵਲੀ ਦੇ ਸ਼ਹਿਰ ਗਏ ਆ, ਥੋੜਾ ਜਿਹਾ ਸਮਾਨ ਰਹਿ ਗਿਆ ਸੀ ਲਿਆਉਣ ਵਾਲਾ।
ਹਾਂਜੀ,
ਮੈਨੂੰ ਤਾਂ ਗੁੱਸਾ ਚੜ ਗਿਆ ਜਦੋਂ ਮੈਂ ਸੁਣਿਆ। ਚੱਲ ਉੱਥੋਂ ਤੇ ਆ ਗਈ ਮੈਂ ਘਰ, ਕਹਿ ਹੀ ਮੈਂ ਹਾਂ ਆ ਜਿਓ ਘਰ, ਘਰੋਂ ਹੋ ਕੇ ਜਾਇਓ, ਆ ਜਾਓ ਚੱਲੀਏ। ਨਹੀਂ ਕੋਈ ਨਹੀਂ ਆਉਂਦੀ ਆ ਤੇ ਫੇਰ ਆਉਂਗੀ। ਫੇਰ ਡੀਕਿਆ ਵੀ ਨਹੀਂ ਉਹਨਾਂ ਨੂੰ, ਆ ਗਈ ਹੁਣ।
ਆਏ ਫਿਰ ਕਿ ਨਹੀਂ? ਹਾਂਜੀ, ਅੱਛਾ, ਹੋ ਗਏ ਇੱਥੋਂ।
ਤੇ ਮੈਂ ਕਿਹਾ ਸਾਨੂੰ ਤਾਂ ਲਵਲੀ ਨੇ ਦੱਸਿਆ ਹੀ ਨਹੀਂ। ਇਹ ਫਿਰ ਨਿਆਣਾ ਹੀ ਖਿਆਲ ਭੁੱਲ ਗਿਆ ਹੋਣਾ ਵਾ। ਬੰਦਾ ਪੁੱਛੇ, ਤੁਹਾਡੇ ਵਾਰੀ ਉਹਨੂੰ ਖਿਆਲ ਨਹੀਂ ਭੁੱਲਿਆ ਤੇ ਸਾਡੇ ਵਾਰੀ ਉਹਨੂੰ ਖਿਆਲ ਭੁੱਲ ਗਿਆ ਵਾ।
ਹਾਂ, ਲਾਗੇ ਰਹਿੰਦਾ ਹੈ, ਸਾਡਾ ਖਿਆਲ ਭੁੱਲ ਗਿਆ ਉਹਨੂੰ।
ਆਹੋ, ਤੇ ਜੇ ਮੈਂ ਦੱਸਿਆ, ਮੈਂ ਕਿਹਾ ਏਦਾਂ ਦਲਜੀਤ ਦਾ ਰਿਸ਼ਤਾ ਹੋਣ ਡਿਆ ਵਾ ਤੇ ਕੁੜੀ ਨੂੰ ਪੰਜ ਕਿੱਲੇ ਜ਼ਮੀਨ ਆਉਂਦੀ ਆ, ਗੁੰਮ ਹੀ ਹੋ ਗਈ।
ਹਾਂਜੀ,
ਰਮਨ ਜ਼ਮੀਨ ਦੇ ਲਾਲਚ ਨੂੰ ਰਿਸ਼ਤਾ ਨਾ ਕਰੀ, ਵੇਖ ਲਵੀਂ ਰਿਸ਼ਤੇ ਬਹੁਤਾ ਚਿਰ ਨਿਭਦੇ ਨਹੀਂ ਹੁੰਦੇ। ਮੈਂ ਕਿਹਾ ਤੂੰ ਬਹੁਤੀ ਸਿਆਣੀ ਨਹੀਂ ਮੇਰੇ ਨਾਲ, ਮੈਂ ਤੇ ਤੈਨੂੰ ਦੱਸਿਆ ਵਾ।
ਵੇਖ ਲਾ ਕਿੱਦਾਂ ਮੰਮੀ ਕਰਦੀ ਲਵਲੀ ਨੇ ਜ਼ਿਆਦਾ, ਮੇਰੇ ਨਾਲ ਨਹੀਂ ਕਦੀ ਕੀਤਾ। ਵੇਖ ਲਾ,
ਮੈਂ ਤਾਂ ਫਿਰ ਕਹਿ ਹੀ ਦਿੱਤਾ, ਮੈਂ ਕਿਹਾ ਇਹੋ ਰਿਸ਼ਤਾ ਕਿਤੇ ਲਵਲੀ ਨੂੰ ਆਉਂਦਾ ਹੁੰਦਾ ਨਾ, ਤੂੰ ਪੁੱਜ ਕੇ ਕਰਾਉਣਾ ਸੀ ਵੀ ਪੰਜ ਕਿੱਲੇ ਨਾਲ ਆਉਣ ਡਏ ਆ। ਤੇ ਮੈਂ ਤੇਰੇ ਨਾਲ ਸਲਾਹ ਨਹੀਂ ਲੈਣ ਡਈ, ਤੈਨੂੰ ਦੱਸਣ ਡਈ ਆ ਵੀ ਦਲਜੀਤ ਦਾ ਰਿਸ਼ਤਾ ਹੋਣ ਡਿਆ ਵਾ।
ਆਪਾਂ ਦੱਸਣਾ ਨਹੀਂ ਕਿਸੇ ਨੂੰ, ਚੁੱਪ ਕਰਕੇ ਨਾ ਤੁਸੀਂ ਰਿਸ਼ਤਾ ਕਰਵਾਓ ਜਿਹੜਾ ਕੰਮ ਕਰਨ ਵਾਲਾ। ਹੁਣ ਮੈਂ ਵੀ ਇਹਨੂੰ ਸੱਦੂਗਾ ਵਿਆਹ ਨੂੰ, ਕਿੱਦਾਂ ਸੱਦਣਾ ਇਹਨੂੰ ਮੈਂ?
ਨਹੀਂ ਤੂੰ ਤਾਂ ਕਹਿਣ ਡਿਆ ਹਾਂ ਵੀ ਵਿਆਹ ਤੇ ਸੱਦਣਾ, ਸੱਦ ਲਈ, ਕਰਾ ਲਈ ਮਿਲਣੀ ਉਹਦੀ।
ਤੇ ਤੁਹਾਡੇ ਸਾਹਮਣੇ ਵੇਖ ਹੀ ਲਿਆ ਤੁਸੀਂ, ਕਿੰਨਾ ਕੁ ਦੱਸਿਆ ਉਹਨੇ ਮੈਨੂੰ, ਬਾਹਰ ਚੱਲਿਆ ਮੈਂ।
ਤੇਰੀ ਬੇਇੱਜ਼ਤੀ ਕੀਤੀ ਉਹ ਬੇਇੱਜ਼ਤੀ, ਤੇਰੇ ਮੂੰਹ ਤੇ ਚਪੇੜ ਮਾਰੀ ਉਹਨੇ। ਤੈਨੂੰ ਤਾਂ ਅਕਲ ਹੀ ਨਹੀਂ ਆਈ ਸਾਰੀ ਉਮਰ, ਤੈਨੂੰ ਬਥੇਰਾ ਸਮਝਾਉਂਦੀ ਰਹੀ ਵੀ ਨਖੱਤਿਆ ਆ।
ਕੋਈ ਗੱਲ ਨਹੀਂ ਮੰਮੀ, ਅੱਗੇ ਬੜੇ ਮੌਕੇ ਆਉਣੇ ਆ, ਕੋਈ ਗੱਲ ਨਹੀਂ।
ਹੁਣ ਕਦੇ ਮੌਕੇ ਆਉਣੇ ਆ? ਉਹ ਬਾਹਰ ਚੱਲ ਚੱਲਿਆ, ਚੱਲ ਮੇਰੇ ਭਾਈ,
ਉਹ ਬਾਹਰੋਂ ਆਉਣਾ ਨਹੀਂ ਆ, ਸਾਰੀ ਉਮਰ ਉੱਥੇ ਰਹਿਣਾ ਵਾ,
ਉਹਨੇ ਬਾਹਰ ਚੱਲ ਜਾਣਾ, ਮੁੜ ਕੇ ਤੂੰ ਚੱਲ ਜਾਣਾ, ਮੁੜ ਕੇ ਤੁਹਾਡੇ ਟੱਕਰੇ ਹੋਣ ਡਏ ਆ।
ਇੱਥੇ ਹੀ ਰਹਿਣਾ ਸਾਰੀ ਉਮਰ, ਕਿੰਨਾ ਕੁ ਚਿਰ ਰਹਿਣਾ ਬਾਹਰ? ਇੱਥੇ ਹੀ ਆਉਣਾ ਆਹਰ ਤੱਕ ਕੇ।
ਤੇ ਪਿਓ ਤੇਰਾ ਸਗੋਂ ਮੈਨੂੰ ਕਹਿਣ ਡਿਆ ਸੀ ਵੀ ਰਮਨ ਤੂੰ ਜਾਣ ਕੇ ਗੱਲ ਕੀਤੀ, ਤੂੰ ਗੱਲ ਕਰਨੀ ਨਹੀਂ ਸੀ। ਮੈਂ ਕਿਹਾ ਮੈਂ ਤਾਂ ਤਾਂ ਗੱਲ ਕੀਤੀ ਵੀ ਜੇ ਨਾ ਦੱਸਿਆ ਤੁਸੀਂ ਨਾਰਾਜ਼ ਹੋਣਾ ਵਾ, ਵੀ ਮੇਰੀ ਭੈਣ ਨੂੰ ਦੱਸਿਆ ਨਹੀਂ, ਆਪਣੀਆਂ ਭੈਣਾਂ ਨਾਲ ਸਲਾਹਾਂ ਕਰਦੀ ਫਿਰਦੀ ਆ।
ਮੰਮੀ, ਤੁਹਾਡੇ ਬਿਨਾਂ ਢਿੱਡ 'ਚ ਕੋਈ ਗੱਲ ਰਹਿੰਦੀ ਨਹੀਂ ਹੈ। ਦੱਸਣਾ ਕਿਵੇਂ, ਪਹਿਲਾਂ ਹੋਣ ਨਹੀਂ ਦਿੰਦੇ, ਰਿਸ਼ਤਾ ਤੇ ਹੋ ਜੇ।
ਕੋਈ ਗੱਲ ਨਹੀਂ ਹੋਇਆ ਹੀ ਸਮਝ ਤੂੰ, ਉਹ ਗੱਲ ਦੀ ਫਿਕਰ ਨਾ ਲੈ, ਤੇਰੀ ਮਾਸੀ ਵਿੱਚ ਵਾ, ਵੇਖੀ ਸਹੀ ਰਿਸ਼ਤਾ ਕਰਾਉਂਦੀ ਕਿੱਦਾਂ ਵਾ ਉਹ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਆਓ ਫਿਰ ਰੋਟੀ ਦਿਓ, ਫਿਰ ਮੈਂ ਰੋਟੀ ਖਾਣੀ ਹੈ।
ਚੱਲ ਆ ਗਈ ਉਹ।
ਹੁਣ ਮੰਮੀ ਮੈਂ ਇਹਦੇ ਮੱਥੇ ਨਹੀਂ ਲੱਗਣਾ, ਕਰਤੂਤਾਂ ਤੇ ਤੇਰੀਆਂ ਨਹੀਂ ਚੰਗੀਆਂ। ਜਿਹੜਾ ਹੀ ਅਸੀਂ ਕੰਮ ਕਰਦੇ ਰਹੇ ਤੂੰ ਹਰ ਕੰਮ 'ਚ ਵਿਘਨ ਪਾਉਂਦਾ ਰਿਹਾ, ਸਾਡਾ ਕੋਈ ਵੀ ਕੰਮ ਤੂੰ ਸਿਰੇ ਨਹੀਂ ਚੜਨ ਦਿੱਤਾ। ਮੈਨੂੰ ਤੇ ਤੇਰੇ ਤੇ ਗੁੱਸਾ ਚੜਨ ਡਿਆ ਵੀ ਮਾਰਾਂ ਤੇਰੇ ਕੰਨਾਂ ਤੇ ਦੋ ਚਪੇੜਾਂ ਰੱਖ ਕੇ। ਹੁਣ ਤੈਨੂੰ ਗੁੱਸਾ ਚੜਦਾ ਫਿਰਦਾ ਵਾ, ਉਦੋਂ ਕਰਤੂਤਾਂ ਤੇਰੀਆਂ ਮਾੜੀਆਂ ਸੀ। ਉਹਨੇ ਕਦੀ ਵੇਖ ਲਾ ਮਾਂ ਮੀਟਰ ਵਾ ਆਣ ਕੇ ਸਾਡੇ ਨਾਲ ਗੱਲ ਨਹੀਂ ਕੀਤੀ ਵੀ ਮੇਰਾ ਬਾਹਰ ਦਾ ਕੰਮ ਬਣ ਡਿਆ ਜਾਂ ਤਾਇਆ ਜੀ ਆਹ ਗੱਲ ਵਾ। ਤੇਰਾ ਕੰਮ ਬਣਦਾ ਹੁੰਦਾ ਨਾ ਤੂੰ ਨਿੱਕੀ ਨਿੱਕੀ ਗੱਲ ਉਹਦੇ ਕੰਨਾਂ 'ਚ ਪਾਉਣੀ ਸੀ। ਅੱਜ ਅਸੀਂ ਕੱਪੜੇ ਲੈ ਆਏ ਆ, ਅੱਜ ਅਸੀਂ ਆਹ ਕਰ ਲਿਆ ਵਾ, ਅੱਜ ਅਸੀਂ ਟੈਚੀ ਲੈ ਆਏ ਆ। ਵੇਖ ਲਾ, ਵੇਖ ਕੇ ਹੀ ਅਕਲ ਲੱਲਾ ਨਖੱਤਿਆ।
ਆ ਵੀ ਚੰਗਾ ਹੋ ਗਿਆ ਈ। ਉਹ ਉਹ ਬੈਗ ਮਿਲ ਗਿਆ ਸੀ ਵਧੀਆ, ਉਹ ਲੈ ਤਾ ਵਾ ਤੇ ਹੁਣ ਜਿਹੜਾ ਥੋੜ੍ਹਾ ਬਹੁਤਾ ਲੈ ਗਿਆ ਸੀ ਸਮਾਨ ਤੇ ਹੁਣ ਜਾਣਗੇ ਜੋਬਨ ਹੁਣੀ ਨਾਲੇ ਪੈਕਿੰਗ ਪੂਕਿੰਗ ਕਰਾ ਆਉਣਗੇ।
ਹਾਂਜੀ, ਚਲੋ ਵਧੀਆ ਹੋ ਗਿਆ। ਹੂੰ ਆਹੋ, ਨਹੀਂ ਕੋਈ ਗੱਲ ਨਹੀਂ, ਜੋਤ ਨੂੰ ਨਾ ਮੈਂ ਹੀ ਫੋਨ ਕਰੂੰਗੀ ਕਿਸੇ ਦਿਨ ਨਾ, ਉਹ ਪ੍ਰੋਗਰਾਮ ਬਣਾ ਲੈਣਗੇ, ਉਹ ਚੱਲ ਜਾਣਗੇ ਦੋਵੇਂ ਜੀ।
ਹੂੰ ਠੀਕ ਆ।
ਨਾਲੇ ਜੇ ਕੋਈ ਰਹਿੰਦਾ ਵੀ ਹੋਊਗਾ ਨਾ ਤੇ ਫਿਰ ਆਪੇ ਉਹ ਵੀ ਲਿਆ ਕੇ ਦੇ ਦੇਣਗੇ ਸਮਾਨ।
ਹੂੰ ਠੀਕ ਆ। ਤੇ ਉੱਧਰ ਗਏ ਸੀ ਤੁਸੀਂ?
ਤੇ ਆਹੋ, ਫਿਰ ਮੈਂ ਘਰ ਨਾ ਸਫਾਈ ਸਫਾਈ ਕਰ ਦਿੱਤੀ ਸੀ, ਤੇ ਪਹਿਲਾਂ ਤਾਂ ਰਮਨ ਆ ਗਈ ਸੀ ਮੇਰੇ ਕੋਲ ਹੀ, ਤੇ ਫਿਰ ਮੁੜ ਕੇ ਮੈਂ ਸੋਚਿਆ ਵੀ ਚੱਲ ਹੋ ਹੀ ਆਉਣੀ ਆ, ਕਹਿੰਦੀ ਸੀ ਆਇਓ।
ਹੂੰ ਅੱਛਾ। ਠੀਕ ਆ। ਹੂੰ
ਫਿਰ ਮੈਂ ਇਹਨਾਂ ਗੁੱਸਾ ਕਰਨਾ ਤੇ ਚੱਲ ਦਸ ਮਿੰਟ ਉੱਧਰੋਂ ਹੋ ਆਉਣੀ ਆ, ਫਿਰ ਤੁਸੀਂ ਆ ਗਏ, ਤੁਸੀਂ ਕਾਹਲੇ ਪੈ ਜਾਣਾ ਵੀ ਛੇਤੀ ਚੱਲੀਏ ਪਿੰਡ।
ਹੂੰ ਹੂੰ ਕੀ ਕਹਿੰਦੀ ਉਹ?
ਕਹਿਣਾ ਉਹਨੇ ਕੀ ਸੀ, ਪਹਿਲਾਂ ਤਾਂ ਐਵੇਂ ਤੁਹਾਨੂੰ ਪਤਾ ਹੀ ਆ, ਸ਼ੁਰੂ ਤੋਂ ਉਹਦਾ ਸੁਭਾਅ ਹੀ ਇੱਦਾਂ ਦਾ ਰਿਹਾ, ਉਹਨੇ ਆਪਣਾ ਸੁਭਾਅ ਨਹੀਂ ਬਦਲਿਆ ਕਿਤੇ।
ਹੂੰ ਹੂੰ
ਪਹਿਲਾਂ ਐਵੇਂ ਵੱਧ ਘੱਟ ਇੱਦਾਂ ਦੀ ਹੀ ਗੱਲਾਂ ਬਾਤਾਂ ਕਰਨ, ਦੱਸਿਆ ਨੀ ਗਾ ਲਵਲੀ ਨੇ। ਮੈਂ ਕਿਹਾ ਵੀ ਮੈਂ ਤੈਨੂੰ ਫੋਨ ਕੀਤਾ ਸੀ, ਤੇ ਮੈਂ ਕਿਹਾ ਇੰਨਾ ਤਾਂ ਮੈਨੂੰ ਵੀ ਪਤਾ ਵੀ ਲਵਲੀ ਸਾਰੀ ਗੱਲ ਤੁਹਾਨੂੰ ਦੱਸਦਾ ਰਿਹਾ, ਪੁੱਛਦਾ ਰਿਹਾ ਆ, ਹਨਾ।
ਠੀਕ ਆ। ਹੂੰ ਹੂੰ
ਤੇ ਮੁੜ ਕੇ ਡਈ ਕਹਿਣ ਵੀ ਚੱਲ ਆਇਓ, ਫਿਰ ਮੈਂ ਚੱਲ ਗਈ ਉੱਦਾਂ ਘਰ, ਤੇ ਸੁਖਜਿੰਦਰ ਕੇ ਲੰਮੇ ਪਿਆ ਸੀ ਅੰਦਰ, ਫਿਰ ਬਾਅਦ ਚ ਉਹ ਵੀ ਉੱਠ ਕੇ ਆ ਗਿਆ।
ਹੂੰ
ਕਹਿੰਦੇ ਵੀ ਕੁੜੀ ਵੇਖੀ ਆ ਤੇ ਦਲਜੀਤ ਦਾ ਨਾ ਲੱਗੇ ਰਿਸ਼ਤਾ ਕਰਨ।
ਠੀਕ ਆ।
ਤੇ ਮੈਂ ਕਿਹਾ ਗੱਲ ਸੁਣੋ ਮੇਰੀ ਵੀ ਵੇਲਾ ਉਹਨੂੰ ਕਿਤੇ ਆਰੇ ਲਾ ਲਓ, ਕਿਤੇ ਕੰਮ ਕਾਰ ਤੇ ਲਾ ਲਓ, ਵਿਆਹ ਬਾਅਦ ਚ ਕਰ ਲਿਓ।
ਹੂੰ
ਤੇ ਅੱਗੋਂ ਪਤਾ ਕੀ ਕਹਿੰਦੀ ਹੈ?
ਹੂੰ
ਕਹਿੰਦੀ ਵੀ ਭੈਣ ਜੀ ਕੁੜੀ ਨੂੰ ਤਾਂ ਪੰਜ ਕਿੱਲੇ ਜ਼ਮੀਨ ਆਉਂਦੀ ਆ।
ਅੱਛਾ।
ਫਿਰ ਮੈਂ ਸਮਝ ਗਈ ਹਾਂ, ਮੈਂ ਇਸੇ ਲਾਲਚ ਨੂੰ ਡਈ ਕਰਨ ਰਿਸ਼ਤਾ ਤੋਂ।
ਅੱਛਾ, ਪੰਜ ਕਿੱਲੇ ਜ਼ਮੀਨ ਆਉਂਦੀ ਆ?
ਜ਼ਮੀਨ ਤੇ ਪੰਜ ਕਿੱਲੇ ਆਉਂਦੀ ਆ, ਪਰ ਤੁਹਾਨੂੰ ਗੱਲ ਪਤਾ ਆ ਵੀ ਕਿੰਨੀਆਂ ਆਕੜਾਂ ਹੁੰਦੀਆਂ ਨੇ ਕੁੜੀਆਂ ਦੀਆਂ, ਹਨਾ?
ਹੂੰ ਹੂੰ ਉਹ ਤਾਂ ਹੈ ਹੀ ਆ। ਹੂੰ ਹੂੰ ਹੂੰ
ਜਿੱਦਾਂ ਦਾ ਇਹਦਾ ਸੁਭਾਅ ਆ ਤੇ ਫਿਰ ਅਗਲੀ ਇਹਨੂੰ ਟਿਕਣ ਦਊਗੀ?
ਚਲੋ ਇੱਦਾਂ ਹੀ ਆ ਫਿਰ, ਹੁਣ ਜੇ ਇਹਨੇ ਕਰਨੀਆਂ ਵਾ ਤੇ ਉਹਨੇ ਵੀ ਗਾੜੀਆਂ ਕਰਨੀਆਂ, ਫਿਰ ਸੁਣਾਉਣੀਆਂ ਜਿਹਨੇ ਪੰਜ ਕਿੱਲੇ ਲਿਆਉਣੇ ਆ। ਠੀਕ ਹੈ ਨਾ?
ਇਹਨੇ ਇਹਨੇ ਹੂੰ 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 ਇਸੇ ਲਾਲਚ ਕਰਕੇ ਹੀ ਨਾ ਜ਼ਮੀਨ ਜਿਹੜੀ ਹੈ ਨਾ, ਉਦੋਂ ਕਹਿੰਦੇ ਸੀ ਵੀ ਲਵਲੀ ਵੱਲ ਜਿਹੜੀ ਹੈ ਨਾ ਉਹ ਕਿਤੇ ਗਹਿਣੇ ਮਿਲ ਜੇ ਸਾਨੂੰ ਤੇ ਜਾਂ ਫਿਰ ਬੈ ਕਰਦੇ।
ਇਹ ਲਾਲਚ ਨਹੀਂ ਨਾ ਜਾਂਦਾ ਇਹਨਾਂ ਦਾ। ਹੂੰ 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 ਹੂੰ
ਤੇ ਸੁਖਜਿੰਦਰ ਨੇ ਮੈਨੂੰ ਕਿਹਾ ਉੱਦਾਂ, ਕਹਿੰਦੇ ਮੈਂ ਤਾਂ ਦੋ ਤਿੰਨ ਵਾਰੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਪਹਿਲਾਂ ਕਹਿੰਦਾ ਵੀ ਮੈਨੂੰ ਕਹਿ ਦਿੰਦਾ ਸੀ ਕਿ ਮੈਨੂੰ ਪੈਸੇ ਚਾਹੀਦੇ ਆ, ਤੇ ਮੁੜ ਕੇ ਬਾਅਦ ਵਿੱਚ ਆਉਂਦਾ ਸੀ ਤੇ ਮੈਨੂੰ ਜਵਾਬ ਦੇ ਜਾਂਦਾ ਸੀ।
ਹੂੰ ਹੂੰ ਠੀਕ ਆ।
ਤੇ ਮੈਂ ਕਿਹਾ ਵੀ ਇੱਦਾਂ ਆ ਵੀ ਕਿਤੇ ਉਹਦੀ ਲੋੜ ਪੂਰੀ ਹੋ ਜਾਂਦੀ ਰਹੀ ਆ ਤੇ ਫਿਰ ਉਹਨੇ ਜ਼ਮੀਨ ਵੱਲ ਜ਼ਰੂਰ ਆਉਣਾ ਸੀ, ਹਨਾ।
ਹੂੰ ਹੂੰ
ਹੁਣ ਜੋਬਨ ਉਹਨਾਂ ਸਾਥ ਦਿੱਤਾ ਕੁਝ, ਚਲੋ ਅਸੀਂ ਦਿੱਤਾ, ਤੇ ਉਹਨੂੰ ਕੀ ਲੋੜ ਪਈ ਆਪਣੀ ਜ਼ਮੀਨ ਜਿਹੜੀ ਆ ਵਾਹੁਣ ਦੀ ਗਹਿਣੇ।
ਵੇਖ, ਰਿਸ਼ਤੇਦਾਰੀਆਂ ਤਾਂ ਇਹੋ ਹੀ ਹੁੰਦੀਆਂ, ਅਤੇ ਜੇ ਕਿਸੇ ਭੈਣ ਭਰਾ ਦੀ ਬਾਂਹ ਫੜੀ ਆ, ਉਹਦਾ ਕੰਮ ਬਣ ਗਿਆ, ਠੀਕ ਹੈ ਨਾ, ਅਤੇ ਜ਼ਰੂਰੀ ਕਰਜ਼ੇ ਥੱਲੇ ਆਉਣਾ ਸੀ।
ਹੂੰ ਇਹਨਾਂ ਦੀ ਦੋਵਾਂ ਦੀ ਨੀਤ ਇਹੋ ਹੀ ਵੀ ਉਹ ਪੈਸੇ ਲਵੇ ਤੇ ਕਰਜ਼ੇ ਥੱਲੇ ਆਵੇ।
ਹਾਂ, ਇਹੋ ਹੀ ਸੋਚਦੇ ਸੀ ਉਹ, ਇਹਨਾਂ ਦੀ ਸਕੀਮ ਨਹੀਂ ਚੱਲੀ।
ਗੱਲ ਤੇ ਇਹੋ ਹੀ ਸਾਰੀ। ਪਤਾ ਕੀ ਆ,
ਤੇ ਹੁਣ ਜੇ ਠੀਕ ਆ, ਲਾਲਚ ਨੂੰ ਕਰਨ ਡਈ ਆ ਤਾਂ ਮੁੜ ਕੇ ਆਪੇ ਭੁਗਤੂਗੀ। ਗਾੜੀ ਕੀ ਪਤਾ ਕਿੱਦਾਂ ਦੇ ਟੱਕਰਨੇ।
ਇਹੋ ਤਾਂ ਗੱਲ ਮੈਂ ਕਹਿ ਦਿੱਤੀ ਵੀ ਰਿਸ਼ਤਿਆਂ 'ਚ ਬੜੇ ਓਲੇ ਹੁੰਦੇ ਆ, ਸੋਚ ਸਮਝ ਕੇ ਨਾ ਤੇ ਫੇਰ ਕਰਿਓ।
ਹੂੰ ਹੂੰ
ਤੇ ਕਹਿੰਦੀ ਵੀ ਮੇਰੀ ਭੈਣ ਕਰਾਉਣ ਡਈ ਆ।
ਹੂੰ
ਤੇ ਮੈਂ ਮੈਂ ਕਦੋਂ ਕਹਿ ਦਿੱਤਾ ਤੈਨੂੰ ਵੀ ਤੇਰੀ ਭੈਣ ਤੇਰੇ ਨਾਲ ਧੋਖਾ ਕਰ ਦੂਗੀ?
ਹੂੰ ਹੂੰ ਹੂੰ
ਮੈਂ ਤਾਂ ਸਿਰਫ ਇਹ ਕਿਹਾ ਆ ਵੀ ਕੋਈ ਟਾਈਮ ਪਾ ਲਓ, ਸੋਚ ਵਿਚਾਰ ਲਓ, ਫੇਰ ਰਿਸ਼ਤਾ ਕਰਿਓ।
ਆ ਚਲੋ ਮੁੰਡਾ ਕਿਸੇ ਕੰਮ ਤੇ ਲੱਗਾ ਹੋਵੇ ਨਾ, ਤੇ ਫਿਰ ਇਹ ਵੀ ਹੋ ਸਕਦਾ ਵਾ ਵੀ ਚਲੋ ਵਧੀਆ ਹੋ ਜਾਵੇ, ਉਹ ਆਪਣੀ ਕਮਾਈ ਕਰੂਗਾ। ਤੇ ਤੁਸੀਂ ਲਾਲਚ ਨੂੰ ਕਰੀ ਜਾਂਦੇ ਜੇ, ਉਹ ਮੁੜ ਕੇ ਉਸੇ ਜ਼ਮੀਨ ਤੇ ਬੈਠਾ ਰਹੂਗਾ।
ਨਾਲੇ ਗੱਲ ਸੁਣੋ ਮੇਰੀ, ਅੱਜ ਕੱਲ੍ਹ ਨਾ ਜਿੱਦਾਂ ਦਾ ਸਮਾਂ ਹੈ ਨਾ, ਆਪੋ ਆਪਣੀ ਜਿਹੜੀ ਹੈ ਨਾ ਉਹ ਖਾਣੀ ਹੰਢਾਉਣੀ ਮਿਲ ਜੇ ਤੇ ਇੰਨੀ ਬੜੀ ਆ, ਹਨਾ।
ਹੂੰ ਬਿਲਕੁਲ ਬਿਲਕੁਲ।
ਬਗਾਨੀ ਜ਼ਮੀਨ ਤੇ ਨਾ ਨਹੀਂ ਗੀ ਅੱਖ ਰੱਖਣੀ ਚਾਹੀਦੀ।
ਹੂੰ।